ਮਹਾਪੰਚਾਇਤ ਦਾ ਐਲਾਨ, ਸਿੱਖ ਜਥੇਬੰਦੀਆਂ ਕਰਨ ਜਾ ਰਹੀਆਂ ਨੇ ਅੱਜ ਵੱਡਾ ਇਕੱਠ। ਤੇ ਦੱਸ ਦਈਏ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਅੱਜ ਮੁੜ ਤੋਂ ਸਰਕਾਰਾਂ ਨੂੰ ਲਲਕਾਰਿਆ ਜਾਵੇਗਾ ਤੇ ਉੱਥੇ ਹੀ ਕੌਮੀ ਇਨਸਾਫ ਮੋਰਚੇ ਨੂੰ ਚੱਲਦੇ ਹੋਏ ਨੂੰ 2 ਸਾਲ ਹੋ ਗਏ ਨੇ ਤੇ ਜਿਸ ਤੋਂ ਬਾਅਦ ਅੱਜ ਮਹਾਪੰਚਾਇਤ ਦਾ ਸੱਦਾ ਦਿੱਤਾ ਜਾ ਰਿਹਾ ਤੇ ਜਿਸ ਦੇ ਤਹਿਤ ਉੱਥੇ ਹੀ ਸਿੱਖ ਜਥੇਬੰਦੀਆਂ ਲਗਾਤਾਰ ਨੌਜਵਾਨਾਂ ਨੂੰ, ਸਿੱਖ ਸੰਗਤਾਂ ਨੂੰ ਅਪੀਲ ਕਰ ਰਹੀਆਂ ਨੇ ਕਿ ਅੱਜ ਮਹਾਪੰਚਾਇਤ ਦੇ ਵਿੱਚ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰਨੀ। ਬਾਬਾ ਰਾਜਾ ਰਾਜ ਸਿੰਘ ਅਤੇ ਕਈ ਹੋਰ ਸਿੱਖ ਜਥੇਬੰਦੀਆਂ ਮਿਲ ਕੇ ਜਿਹੜਾ ਕਿ ਦੂਜੇ ਪਾਸੇ ਸਰਕਾਰ ਨੂੰ ਲਲਕਾਰ ਰਹੇ ਨੇ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਲੰਮਾ ਸਮਾਂ ਹੋ ਗਿਆ ਤੇ ਬੰਦੀ ਸਿੰਘ ਹਜੇ ਵੀ ਜੇਲ੍ਹ 'ਚ ਬੰਦ ਨੇ। ਰਾਮ ਰਹੀਮ ਨੂੰ ਪੈਰੋਲ ਦੇ ਉੱਤੇ ਲਗਾਤਾਰ ਸਿੱਖ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਬੇਸ਼ੱਕ ਆਉਂਦੀਆਂ ਨੇ, ਪਰੰਤੂ ਜਦੋਂ ਬੰਦੀ ਸਿੰਘਾਂ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਚੁੱਪ ਵੱਟ ਲੈਂਦੀ ਹੈ। ਤੇ ਅੱਜ ਮਹਾਪੰਚਾਇਤ ਹੋਣ ਜਾ ਰਹੀ ਹੈ ਜਿਸ ਦੇ ਵਿੱਚ ਸਿੱਖ ਜਥੇਬੰਦੀਆਂ ਮੁੜ ਇਕੱਤਰ ਹੋਣਗੀਆਂ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਮੁੜ ਭੜਾਸ ਸਿੱਖ ਜਥੇਬੰਦੀਆਂ ਦੇ ਵੱਲੋਂ ਕੱਢੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਜਿਹੜਾ ਕਿ ਅੱਜ ਸਮੁੱਚੀ ਕੌਮ ਕੌਮੀ ਇਨਸਾਫ ਮੋਰਚੇ ਦੀ ਸਾਰੀ ਕਮੇਟੀ ਦੇ ਮੈਂਬਰ, ਬਾਕੀ ਸਾਰੀ ਸੰਗਤ ਇੱਥੋਂ ਦੀ ਟੀਮ, ਬਾਕੀ ਬਾਬਾ ਰਾਜ ਸਿੰਘ ਜੀ, ਡਾਕਟਰ ਰਿਤੂ ਸਿੰਘ ਜੀ, ਇੱਧਰ ਭੈਰੋਪੁਰ ਜੀ, ਸਾਰੇ ਹੀ ਸਮੁੱਚੀ ਕਮੇਟੀ ਵੀ ਇੱਥੋਂ ਦੀ ਬੈਠੀ ਹੈ। ਬੜੀ ਚੜ੍ਹਦੀ ਕਲਾ ਦੇ ਵਿੱਚ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈ। ਸਮੁੱਚੀ ਸੰਗਤ ਨੂੰ ਇਹੀ ਬੇਨਤੀ ਸਾਡੇ ਵੱਲੋਂ ਵੀ ਜਿਹੜਾ 25 ਜਨਵਰੀ ਨੂੰ ਇੱਥੇ ਮਹਾਪੰਚਾਇਤ ਬੜਾ ਚੜ੍ਹਦੀ ਕਲਾ ਦਾ ਇਕੱਠ ਕੀਤਾ ਜਾ ਰਿਹਾ ਹੈ, ਸਮੁੱਚੀ ਸੰਗਤ ਬੜੀ ਚੜ੍ਹਦੀ ਕਲਾ 'ਤੇ ਵੱਧ ਚੜ੍ਹ ਕੇ ਇੱਥੇ ਸਾਰੇ ਪਹੁੰਚੋ, ਕਿਉਂਕਿ ਕਈਆਂ ਵੱਲੋਂ ਅਫਵਾਹਾਂ ਵੀ ਉਡਾਈਆਂ ਜਾ ਰਹੀ ਹੈ ਵੀ ਕਈ ਲੀਡਰ ਇੱਥੇ ਅਰੈਸਟ ਹੋਏ ਆ ਜਾਂ ਕਿਤੇ ਬਾਹਰ ਚੱਕਿਆ ਗਿਆ ਪ੍ਰਸ਼ਾਸਨ ਵੱਲੋਂ। ਸਾਰੇ ਪੁੱਛ ਪੜਤਾਲ ਹੋ ਚੁੱਕੀ, ਕੋਈ ਵੀ ਲੀਡਰ ਦੀ ਅਰੈਸਟ ਨਹੀਂ ਪਈ। ਬੜੀ ਚੜ੍ਹਦੀ ਕਲਾ ਦੇ ਵਿੱਚ ਮੋਰਚਾ ਚੱਲ ਰਿਹਾ ਹੈ, ਕਿਉਂਕਿ ਕਈ ਝੂਠੀਆਂ ਅਫਵਾਹਾਂ ਵੀ ਫੈਲਾਉਂਦੇ ਆ, ਕਿਉਂਕਿ ਜਿਹੜਾ ਮੋਰਚਾ ਖਰਾਬ ਕਰਨਾ ਚਾਹੁੰਦੇ ਇੱਥੋਂ ਦੇ ਕਈ ਵੀ ਸਾਡੇ ਵਿੱਚ ਵੀ ਲੀਡਰ ਹੈਗੇ ਆ। ਇਸ ਕਰਕੇ ਸਾਰੇ ਤਕੜੇ ਹੋ ਕੇ ਆਪਾਂ ਕੌਮੀ ਇਨਸਾਫ ਮੋਰਚੇ 'ਚ ਪਹੁੰਚਣਾ। ਸਾਡੀ ਸਾਰੇ ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ ਵੀ ਕਿਸੇ ਵੀ ਲੀਡਰ ਦੀ ਗ੍ਰਿਫਤਾਰੀ ਕੋਈ ਨਹੀਂ ਕਿਸੇ ਦੀ ਹੋਈ। ਕਈ ਲੀਡਰ ਖਰਾਬ ਕਰਨ ਦੇ ਮਾਰੇ ਮੋਰਚੇ ਨੂੰ ਜਾਂ ਮੋਰਚੇ ਦਾ ਇਕੱਠ ਘਟਾਉਣ ਦੇ ਮਾਰੇ ਹੀ ਆਪਣੇ ਕੋਲ ਕਈ ਅਫਵਾਹਾਂ ਉਡਾ ਰਹੇ ਆ ਵੀ ਕਿਸੇ ਦੀ ਅਰੈਸਟ ਪਈ, ਬਿਲਕੁਲ ਨਹੀਂ ਪਈ। ਬੜੀ ਚੜ੍ਹਦੀ ਕਲਾ ਦੇ ਮੋਰਚਾ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਸਾਰਿਆਂ ਨੇ 25 ਜਨਵਰੀ ਨੂੰ ਪਹੁੰਚਣਾ। ਕੋਈ ਇਹੋ ਜਿਹੀ ਗੱਲਬਾਤ ਕੋਈ ਨਹੀਂ। ਸਮੁੱਚੀ ਸੰਗਤ ਵੱਧ ਚੜ੍ਹ ਕੇ ਇਸ ਮੋਰਚੇ 'ਚ ਪਹੁੰਚੇ ਕੱਲ੍ਹ ਨੂੰ 25 ਜਨਵਰੀ 11 ਵਜੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤ ਨੂੰ ਪਤਾ ਹੈ, ਕੱਲ੍ਹ ਨੂੰ ਕੌਮੀ ਇਨਸਾਫ ਮੋਰਚੇ ਤੇ 25 ਜਨਵਰੀ ਦਾ ਜਿਹੜਾ ਮਹਾਪੰਚਾਇਤ ਦਾ ਇਕੱਠ ਰੱਖਿਆ ਗਿਆ, ਉਹਦੇ ਵਿੱਚ ਸਾਰੇ ਸਿੰਘ, ਸਾਰੇ ਮਾਈ ਭਾਈ ਵੀਰਾਂ ਘੱਤ ਕੇ ਪਹੁੰਚੋ, ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਿਆਰ ਰੱਖਦੇ ਆ, ਦਰਦ ਰੱਖਦੇ ਆ, ਹੋਈਆਂ ਬੇਅਦਬੀਆਂ ਦਾ ਇਨਸਾਫ ਲੈਣ ਲਈ ਬੰਦੀ ਸਿੰਘਾਂ ਦਾ ਪਿਆਰ ਆ ਜਿਨ੍ਹਾਂ ਦੇ ਨਾਲ, ਕਿਉਂਕਿ ਉਹਨਾਂ ਨੂੰ 30-32 ਸਾਲ ਹੋ ਗਏ ਅੰਦਰ ਬੈਠਿਆਂ ਨੂੰ, ਉਹਨਾਂ ਦੀਆਂ ਰਿਹਾਈਆਂ ਚਾਹੁੰਦੇ ਨੇ।
ਸਾਡੇ ਕਰਕੇ ਬੇਸ਼ੱਕ ਕੋਈ ਨਾ ਆਵੇ, ਬੰਦੀ ਸਿੰਘਾਂ ਕਰਕੇ ਤੁਸੀਂ ਨੇ ਆਉਣਾ। ਗੁਰੂ ਸਾਹਿਬ ਦੀਆਂ ਬੇਅਦਬੀਆਂ ਇਨਸਾਫ ਲੈਣ ਵਾਸਤੇ ਤੁਹਾਡੇ ਮਨਾਂ ਦੇ ਵਿੱਚ ਦਰਦ ਆ, ਤੁਸੀਂ ਆਪ ਪਹੁੰਚਣਾ ਆਪ ਮੁਹਾਰੇ। ਇਸ ਕਰਕੇ ਕੋਈ ਜਿਹੜੀ ਅਫਵਾਹ ਚੱਲ ਰਹੀ ਆ ਵੀ ਉੱਥੇ ਗ੍ਰਿਫਤਾਰੀਆਂ ਹੋਣ ਲੱਗ, ਕੋਈ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਕੁਛ ਨਹੀਂ ਹੋਇਆ, ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਇਹ ਅਫਵਾਹਾਂ ਤੋਂ ਬਚੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੱਲ੍ਹ ਨੂੰ 25 ਤਰੀਕ ਨੂੰ ਹੁੰਮ ਹੁਮਾ ਕੇ ਮਹਾਪੰਚਾਇਤ ਦਾ ਹਿੱਸਾ ਬਣੋ, ਫੇਰ ਗੱਲ ਬਣਨੀ, ਫੇਰ ਮੋਰਚਾ ਚੜ੍ਹਦੀ ਕਲਾ ਹੋਣੀ, ਫੇਰ ਬੰਦੀ ਸਿੰਘ ਰਿਹਾ ਹੋਣਗੇ ਜੀ। ਵੀਰਾਂ ਗੱਤ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਸੁਨੇਹਾ ਹੁਣ ਤੁਸੀਂ ਸੁਣ ਲਿਆ ਕਿ ਗੁਰੂ ਸਾਹਿਬ ਦੀ ਲਾਡਲੀ ਫੌਜਾਂ ਨੇ ਐਲਾਨ ਕਰਤਾ। ਕੱਲ 25 ਤਰੀਕ ਸਵੇਰੇ 11 ਵਜੇ ਤੋਂ ਮਹਾਪੰਚਾਇਤ ਸ਼ੁਰੂ ਹੋ ਜਾਣੀ ਹੈ ਇੱਥੇ ਕੌਮੀ ਇਨਸਾਫ ਮੋਰਚੇ ਤੇ। ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦ 2 ਸਾਲ ਹੋ ਗਏ ਇੰਨੇ ਆਦਰ ਮਾਨ ਸਨਮਾਨ ਨਾਲ ਪੀਸਫੁਲ ਤਰੀਕੇ ਨਾਲ ਇਹ ਬੈਠੇ ਨੇ ਆਪਣੇ ਅਧਿਕਾਰ ਮੰਗਣ ਲਈ, ਹੁਣ ਵੀ ਕੋਈ ਇਹੋ ਜਿਹੀ ਅਫਵਾਹ ਨਾ ਫੈਲਾਏ ਮੋਰਚੇ ਨੂੰ ਢਾਹ ਲਾਉਣ ਵਾਲੀ। ਇਸੇ ਕਰਕੇ ਇਹ ਇਮੀਡੀਏਟ ਲਾਈਵ ਕੀਤਾ ਜਾ ਰਿਹਾ ਹੈ। ਮੇਰੀ ਰਿਕੁਐਸਟ ਵੀ ਹੈ, ਲਾਈਵ ਤੋਂ ਬਾਅਦ ਜਿੰਨੀਆਂ ਵੀ ਸੰਗਤਾਂ ਜੁੜੀਆਂ, ਜਿੰਨੇ ਵੀ ਲੋਕੀ ਜੁੜੇ ਨੇ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਸੁਨੇਹਾ ਕਰੋ, ਪਾਓ, ਸ਼ੇਅਰ ਕਰੋ ਕਿ ਇੱਥੇ ਕਿਸੇ ਵੀ ਕਿਸਮ ਦੀ ਕੋਈ ਹੁੱਲੜਬਾਜ਼ੀ ਨਹੀਂ, ਕੋਈ ਇਸ ਤਰੀਕੇ ਦੀ ਚੀਜ਼ ਨਹੀਂ ਹੋ ਰਹੀ। ਪ੍ਰਸ਼ਾਸਨ ਪ੍ਰੋਪਰ ਤਰੀਕੇ ਨਾਲ ਪਰਮਿਸ਼ਨ ਵੀ ਹੈ ਔਰ ਪ੍ਰੋਪਰ ਤਰੀਕੇ ਨਾਲ ਕੱਲ ਲੋਕੀ ਆਣਗੇ, ਕਿਸੇ ਨੂੰ ਕਿਤੇ ਵੀ ਫੜਿਆ ਨਹੀਂ ਗਿਆ। ਔਰ ਕੱਲ ਸਾਰੇ ਸੰਗਤ ਨੇ ਆਣਾ ਹੈ, ਡਿਸਪਲਿਨ ਦੇ ਵਿੱਚ ਹੀ ਹੋਊਗਾ ਸਾਰਾ, ਪੀਸਫੁਲ ਤਰੀਕੇ ਨਾਲ ਆਪਣੇ ਹੱਕ ਮੰਗ ਰਹੇ ਹਾਂ ਅਸੀਂ ਔਰ ਜੋ ਕਾਨੂੰਨ ਦੇ ਦਾਇਰੇ 'ਚ ਲਿਖਿਆ ਉਹੀ ਕਰ ਰਹੇ ਹਾਂ। ਤੇ ਸਾਰੀ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚੋ, ਕੱਲ ਆਪਣੀ ਹਾਜ਼ਰੀ ਭਰੋ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਲਈ ਔਰ ਜੋ ਬੇਅਦਬੀ ਹੋਏ ਉਹਨਾਂ ਦੇ ਇਨਸਾਫ ਲਈ ਔਰ ਪੰਜਾਬ ਨੂੰ ਬਚਾਉਣ ਲਈ ਸਾਰਾ ਯੂਥ, ਸਾਰੀ ਸੰਗਤ ਸਮੂਹ ਪਹੁੰਚਣ ਇੱਥੇ ਕੱਲ ਬੰਦੀ ਸਿੰਘਾਂ ਦੀ ਰਿਹਾਈ ਲਈ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਚੰਡੀਗੜ੍ਹ ਚੜ੍ਹਦੀ ਕਲਾ। ਜਿਵੇਂ ਕਿ ਕੱਲ ਨੂੰ 25 ਤਰੀਕ ਨੂੰ ਸਾਰੀਆਂ ਸੰਗਤਾਂ ਨੂੰ ਅਪੀਲ ਕੀਤੀ ਗਈ ਆ, ਸਾਡੇ ਗੁਰੂ ਮਹਾਰਾਜ ਦੀਆਂ ਖਾਲਸਾ ਜੀ ਲਾਡਲੀਆਂ ਫੌਜਾਂ ਬੈਠੀਆਂ, ਸਾਡੇ ਹੋਰ ਸਾਰੀਆਂ ਸੰਗਤਾਂ ਬੈਠੀਆਂ, ਤੇ ਕੱਲ ਨੂੰ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਮੋਰਚੇ ਦਾ ਹਿੱਸਾ ਬਣਨਾ ਹੈ। ਕੱਲ ਨੂੰ ਪਹੁੰਚਣਾ ਇੱਕ ਆਪਣਾ ਬਹੁਤ ਵੱਡਾ ਪੰਥਕ ਇਕੱਠ ਹੈ। ਆਪੋ ਆਪਣੀਆਂ ਵਿਚਾਰਾਂ ਵੀ ਰੱਖਣੀਆਂ, ਸਲਾਹ ਮਸ਼ਵਰੇ ਵੀ ਕਰਨੇ ਆ, ਜਿਹੜੇ ਅੱਗੇ ਆਪਾਂ ਕੋਈ ਫੈਸਲੇ ਲੈਣੇ ਆ ਉਹਦੇ ਕੱਲ ਨੂੰ ਆਪਾਂ ਨਿਰਣੇ ਵੀ ਲੈਣੇ ਇੱਥੇ ਸਾਰਿਆਂ ਨੇ, ਸਾਰੀਆਂ ਸੰਗਤਾਂ ਨੇ ਬਹਿ ਕੇ। ਮੈਂ ਗੱਲ ਕਰਦਾ ਹੁੰਨਾ, ਬੱਚਾ ਸਕੂਲ ਤੋਂ ਕੋਈ 10 ਮਿੰਟ ਲੇਟ ਹੋ ਜੇ, ਪਰਿਵਾਰ ਨੂੰ ਭਾਗਦੜ ਪੈ ਜਾਂਦੀ ਆ ਕਿ ਸਾਡਾ 10 ਮਿੰਟ ਹੋ ਗਏ ਨਿਆਣਾ ਘਰੇ ਨਹੀਂ ਪਹੁੰਚਿਆ। ਤੇ ਉਹ ਵੀ ਉਹਨਾਂ ਮਾਵਾਂ ਦੇ ਪੁੱਤ ਆ ਜਿਨ੍ਹਾਂ ਨੂੰ 28-28 ਸਾਲ ਤੋਂ 32-32 ਸਾਲ ਦਾ ਸਮਾਂ ਹੋ ਗਿਆ ਜੇਲ੍ਹਾਂ 'ਚ ਬੈਠਿਆਂ ਨੂੰ, ਤੇ ਉਹ ਵੀ ਆਪਣੇ ਘਰ ਲਈ ਨਹੀਂ, ਇਸ ਕੌਮੀ ਘਰ ਲਈ, ਸਾਡੇ ਸਾਰਿਆਂ ਲਈ ਜੇਲ੍ਹਾਂ 'ਚ ਬੈਠਿਆ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਕੱਲ ਨੂੰ 25 ਤਰੀਕ ਨੂੰ ਵੱਧ ਤੋਂ ਵੱਧ ਸੰਗਤਾਂ ਕੌਮੀ ਇਨਸਾਫ ਮੋਰਚਾ YPS ਚੌਂਕ 52 ਸੈਕਟਰ ਦੇ ਵਿੱਚ ਜ਼ਰੂਰ ਪਹੁੰਚੋ। ਆਪਾਂ ਵੱਧ ਤੋਂ ਵੱਧ ਇੱਥੇ ਇਕੱਠ ਕਰਨਾ। ਬਾਕੀ ਕਿਸੇ ਨੂੰ ਕੋਈ ਫੜਿਆ ਗਿਆ। ਤੇ ਬਾਕੀ ਮੋਰਚੇ ਦੇ ਵਿੱਚ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਪਹੁੰਚਣਾ। ਇੰਨੀਆਂ ਗੱਲਾਂ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜੋ ਮਹਾ ਪੰਚਾਇਤ ਨੂੰ ਸੱਦਾ ਦਿੱਤਾ, ਇਹ ਫੌਜਾਂ ਸਾਧ ਸੰਗਤ ਜੀ ਉਹ ਹਨ ਜਿਨ੍ਹਾਂ ਨੂੰ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਕੌਮੀ ਇਨਸਾਫ ਮੋਰਚੇ ਦੇ ਨਾਲ ਡਟ ਕੇ ਖੜੀਆਂ ਹਨ। ਮੈਂ ਤਾਂ ਇਹ ਕਹੂੰਗਾ ਵੀ ਕਿਤੇ ਵੀ ਕੋਈ ਮੋਰਚਾ ਲੱਗਿਆ, ਭਾਵੇਂ ਕਿਸਾਨਾਂ ਦਾ ਕਿਸੇ ਹੋਰ ਦਾ, ਇਹ ਲਾਡਲੀਆਂ ਫੌਜਾਂ ਸਭ ਤੋਂ ਮੂਹਰੇ ਅੱਗੇ ਹੋ ਕੇ ਇਹ ਪਹੁੰਚਦੀਆਂ ਹਨ। ਸੋ ਆਪਾਂ ਨੂੰ, ਮੈਂ ਖਾਸ ਕਰਕੇ ਪੁਆਧ ਦੇ ਇਲਾਕੇ ਨੂੰ ਬੇਨਤੀ ਕਰਦਾ, ਜੋ ਨੇੜੇ ਦੇ ਪਿੰਡ ਹਨ ਉਹਨਾਂ ਨੂੰ ਸਾਰਿਆਂ ਨੂੰ ਘਰਾਂ ਨਹੀਂ ਬੈਠਣਾ ਚਾਹੀਦਾ, ਕਿਉਂਕਿ ਇਹ ਕੌਮ ਦਾ ਮਸਲਾ ਹੈ। ਆਪਾਂ ਨੇ ਬੰਦੀ ਸਿੰਘ ਰਿਹਾ ਕਰਾਉਣੇ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦੀ ਹੋਈ ਜੋ ਬੇਅਦਬੀ ਹੋਈ ਹੈ ਉਹਨਾਂ ਦਾ ਇਨਸਾਫ ਲੈਣਾ, ਨਿਹੱਥੇ ਸਿੱਖਾਂ ਤੇ ਚੱਲੀਆਂ ਗੋਲੀਆਂ ਉਹਨਾਂ ਦਾ ਇਨਸਾਫ ਲੈਣਾ, ਘੱਟ ਗਿਣਤੀਆਂ ਤੇ ਜੋ ਧੱਕਾ ਹੋ ਰਿਹਾ ਉਹਨਾਂ ਦੇ ਲਈ ਬਾਬਾ ਰਾਜਾ ਰਾਜ ਸਿੰਘ ਜੀ ਨੇ ਸਪੈਸ਼ਲ ਕਿਹਾ ਵੀ ਕੋਈ ਵੀ ਹੋਵੇ, ਇੱਥੇ ਕੋਈ ਜਾਤ ਜਾਂ ਕਿਸੇ ਧਰਮ ਦਾ ਸੰਬੰਧ ਨਹੀਂ, ਘੱਟ ਗਿਣਤੀਆਂ ਤੇ ਕੋਈ ਵੀ ਇੱਥੇ ਆ ਸਕਦਾ ਤੇ ਆਪਣਾ ਦੁੱਖ ਹੈ ਜਿਹੜਾ ਲਾਡਲੀਆਂ ਫੌਜਾਂ ਨੂੰ ਕੌਮੀ ਇਨਸਾਫ ਮੋਰਚੇ ਵਿੱਚ ਇੱਥੇ ਆਪਾਂ ਦੱਸ ਸਕਦੇ ਹਾਂ।